ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਸੰਗਰੂਰ ਦੇ ਭਵਾਨੀਗੜ੍ਹ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਭਵਾਨੀਗੜ੍ਹ ਦੀ ਮਹਾਂਵੀਰ ਬਸਤੀ ਵਿੱਚ ਇੱਕ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਮਾਂ ਤੇ ਅੱਠ ਸਾਲ ਦੀ ਧੀ ਨੂੰ ਜ਼ਹਿਰੀਲੀ ਵਸਤੂ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਮ੍ਰਿਤਕ ਔਰਤ ਨੇ ਜੇਠ ਜੱਸੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਾਨੂੰ ਪਤਾ ਨਹੀਂ ਭਰਜਾਈ ਦੇ ਇੱਕ ਖੌਫਨਾਕ ਕਦਮ ਕਿਉਂ ਚੁੱਕਿਆ ਹੈ। ਸਾਡੇ ਪਰਿਵਾਰ ਸਦਮੇ ਵਿੱਚ ਹੈ, ਪਰ ਮੇਰੀ ਭਰਜਾਈ ਮੇਰੇ ਤੋਂ ਉਮਰ ਤੋਂ ਛੋਟੀ ਹੈ। ਮੇਰੀ ਉਸ ਦੇ ਨਾਲ ਵਤੀਰਾ ਹਮੇਸ਼ਾ ਧੀਆਂ ਵਰਗਾ ਰਿਹਾ। ਜੇਕਰ ਉਹ ਕਿਸੇ ਮਾਨਸਿਕ ਪਰੇਸ਼ਾਨੀ ਤੋਂ ਜੂਝ ਰਹੀ ਤਾਂ ਮੈਨੂੰ ਜ਼ਰੂਰ ਦੱਸਦੀ, ਸ਼ਾਇਦ ਇਸ ਮੰਦਭਾਗੀ ਘਟਨਾ ਵਾਪਰ ਹੀ ਨਾ ਸਕਦੀ। ਉਹਨਾਂ ਨੂੰ ਬਚਾਉਣ ਦੇ ਲਈ ਉਹ ਹਰ ਸੰਭਵ ਕੋਸ਼ਿਸ਼ ਕਰਦੇ ਤੇ ਡਾਕਟਰਾਂ ਦੇ ਇਲਾਜ ਕਰਵਾਉਂਦੇ, ਪਰ ਜਾਨ ਨਹੀਂ ਬਚਾ ਪਾਏ। ਫਿਲਹਾਲ ਮਾਂ ਤੇ ਧੀ ਦਾ ਸੰਸਕਾਰ ਹੋ ਗਿਆ ਹੈ ਤੇ ਪਰਿਵਾਰ ਵਿੱਚ ਸ਼ੋਕ ਦੀ ਲਹਿਰ ਹੈ ਪਾਈ ਜਾ ਰਹੀ ਹੈ। ਇਸ ਸੰਬੰਧੀ ਪੁਲਿਸ ਨੇ ਮਾਮਲਾ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ। ਇਸ ਸੰਬੰਧੀ ਉੱਥੇ ਪੁਲਿਸ ਦੇ ਵਿੱਚ ਇਹ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਮ੍ਰਿਤਕ ਸੁਖਵਿੰਦਰ ਕੌਰ ਪਤੀ ਅਤੇ ਉਸਦੇ ਮਾਤਾ ਫਰਾਰ ਹਨ ਅਤੇ ਫੋਰੈਂਸਿਕ ਟੀਮਾਂ ਵੱਲੋਂ ਮੌਕੇ ਦੀ ਜਾਂਚ ਕੀਤੀ ਗਈ ਹੈ, ਜਿਸ ਦੀ ਰਿਪੋਰਟ ਸਾਹਮਣੇ ਆਏਗੀ ਤਾਂ ਉਸ ਤੋਂ ਬਾਅਦ ਮੁਤਾ- ਮਾ- ਮਾਮਲਾ ਦਰਜ ਕੀਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ ਛੋਟੀ ਬੱਚੀ ਦੀ ਤਸਵੀਰ, ਜੋ ਕਿ ਕਾਫੀ ਖੂਬਸੂਰਤ ਫੋਟੋ ਲੱਗਦੀ ਹੈ, ਪਰ ਇਸ ਖੌਫਨਾਕ ਘਟਨਾ ਨੇ ਸ਼ਹਿਰ ਦੇ ਵਿੱਚ ਇੱਕ ਦਹਿਸ਼ਤ ਅਤੇ ਗਮਗੀਨ ਮਾਹੌਲ ਬਣ ਚੁੱਕਿਆ ਹੈ, ਕਿਉਂਕਿ ਤਸਵੀਰਾਂ ਵਿੱਚ ਦੇਖ ਸਕਦੇ ਹੋ ਫੋਰੈਂਸਿਕ ਟੀਮ ਪਹੁੰਚੀਆਂ ਹਨ ਅਤੇ ਇਸ ਮੌਕੇ ਤੇ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹਾਂ ਪਰਿਵਾਰ ਦੇ ਵਿੱਚ ਬੈਠੇ ਹੋ ਇਸ ਮੌਕੇ ਤੇ ਪੁਲਿਸ ਵੱਲੋਂ ਵੀ ਜਾਂਚ ਕੀਤੀ ਜਾ ਰਹੀਆਂ ਹਨ ਅਤੇ ਇਸ ਮੌਕੇ ਤੇ ਕੀ ਕਹਿੰਦੇ ਨਜ਼ਰ ਆਏ ਅ- ਜੇਠ ਅਤੇ ਪੁਲਿਸ ਅਧਿਕਾਰੀ ਨੇ ਇਸ ਸੰਬੰਧੀ ਕੀ ਕਿਹਾ, ਉਹ ਤੁਹਾਨੂੰ ਸੁਣਾਉਣਾ। ਇਸ ਘਟਨਾ ਦੇ ਨਾਲ ਬਹੁਤ ਹੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਜੀ, ਕੀ ਗੱਲਬਾਤ ਹੋਈ ਹੈ ਜਿਹੜੀ ਇਹ ਤੁਹਾਡੀ ਭਰਜਾਈ ਤੇ ਜਿਹੜੀ ਲੜਕੀ ਨੇ ਜ਼ਹਿਰ ਖਾਧੀ, ਕੀ ਘਟਨਾ ਕੀ ਹੋਈ?
ਕੁਛ ਨਹੀਂ ਵੀਰ ਜੀ, ਕੱਲ ਪੰਜ ਕੁ ਵਜੇ ਆਏ ਜੀ ਆਪਦੇ ਪੇਕਿਆਂ ਤੋਂ। ਪੰਜ ਕੁ ਵਜੇ ਆ ਕੇ ਬਸ ਘਰੇ ਚਾਹ ਪਾਣੀ ਪੀਤਾ, ਉਸ ਤੋਂ ਬਾਅਦ ਹੀ ਖਾਣਾ ਖੁਣਾ ਬਣਾਇਆ, ਖਾਣਾ ਖੁਣਾ ਖਾਧਾ। ਖਾਣਾ ਖੁਣਾ ਖਾਣ ਤੋਂ ਪੰਜ ਕੁ ਮਿੰਟ ਬਾਅਦ ਹੀ ਬਸ ਉਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ। ਉਹਦੇ ਵਿੱਚ ਜੋ ਗਲਾਸ 'ਚ ਥੋੜ੍ਹੀ ਬਚੀ, ਉਹ ਚੱਕ ਕੇ ਛੋਟੀ ਗੁੜੀਆ ਸੀ ਉਹਦੇ ਮੂੰਹ ਨੂੰ ਲਾਤੀ। ਸਾਨੂੰ ਪੰਜ ਕੁ ਮਿੰਟ ਬਾਅਦ ਹੀ ਪਤਾ ਲੱਗ ਜਾਂਦਾ ਵੀ ਕੋਈ ਨਾ ਕੋਈ ਚੀਜ਼ ਇਹਨੇ ਖਾਧੀ, ਸਮੈਲ ਆਉਣ ਲੱਗ ਜਾਂਦੀ ਹੈ।
ਠੀਕ ਹੈ।
ਤੇ ਨਾਲ ਦੀ ਨਾਲ ਅਸੀਂ ਇੱਥੇ ਆਪਣੇ ਰਜੀਵ ਗੁਪਤਾ ਹਸਪੀਟਲ ਆਈ, ਉੱਥੇ ਲੈ ਗਏ ਜੀ। ਚਲੋ ਡਾਕਟਰ ਸਾਹਿਬ ਨੇ ਜਿੰਨੀ ਕੁ ਆਪਣੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਬਚਾਉਣ ਦੀ, ਉਸ ਤੋਂ ਬਾਅਦ ਪਟਿਆਲੇ ਰੈਫਰ ਕਰਤਾ ਉਹਨਾਂ ਨੂੰ ਜੀ।
ਜੀ।
ਤੇ ਰਾਤ ਤਕਰੀਬਨ ਢਾਈ ਕੁ ਵਜੇ ਉਹਨਾਂ ਦੀ ਡੈਥ ਹੋ ਗਈ ਜੀ।
ਕੀ ਕਾਰਨ ਕੀ ਲੱਗਦਾ ਹੈ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਸੀ?
ਵੀਰ ਜੀ, ਕੁਛ ਵੀ ਨਹੀਂ ਸੀ ਜੀ, ਘਰ ਦਾ ਮਾਹੌਲ ਨਹੀਂ ਕੋਈ ਮਾੜਾ ਜੀ, ਹੋਣ ਨਹੀਂ ਕੋਈ ਦਿੱਕਤ ਕਿਸੇ ਗੱਲ ਦੀ।
ਕੋਈ ਐ ਨਹੀਂ ਵੀ ਪਰਿਵਾਰ ਦਾ ਕਲੇਸ਼ ਹੋਊਗਾ ਨਾ, ਪਰਿਵਾਰ 'ਚ ਬਹੁਤ ਆਪਸੀ ਪਿਆਰ ਆ, ਕਿਸੇ ਚੀਜ਼ ਦੀ ਕੋਈ ਤੰਗੀ ਨਹੀਂ ਜੀ।
ਤਾਂ ਉਹ ਪੇਕੇ ਕੀ ਕਾਰਨ ਕਰਕੇ ਗਏ ਸੀ?
ਪੇਕੇ ਉਹਨਾਂ ਦੇ ਫਾਦਰ ਸਾਹਿਬ ਦਾ ਆਪਰੇਟ ਹੋਇਆ ਸੀ ਜੀ, ਸਟੰਟ ਪਏ ਸੀ ਤਿੰਨ ਜੀ।
ਠੀਕ ਹੈ।
ਪੰਜ ਦਿਨਾਂ ਤੋਂ ਉਹ ਆਪਣੇ ਪੇਕੀ ਸੀ ਜੀ।
ਠੀਕ ਹੈ, ਤਾਂ ਕੱਲ੍ਹ ਹੀ ਆਏ ਸੀ?
ਕੱਲ੍ਹ ਹੀ ਆਏ ਸੀ ਜੀ, ਹਾਂਜੀ ਹਾਂਜੀ।
ਤਾਂ ਲੱਗਦਾ ਕਿਉਂ ਜਿਹੜਾ ਤੁਹਾਡੇ ਮੁਤਾਬਿਕ ਕੀ ਲੱਗਦਾ ਵੀ ਜਿਹੜਾ ਅਜਿਹਾ ਉਹਨਾਂ ਨੇ
ਕੀ ਲੱਗਦਾ?
ਕੋਈ ਪਤਾ ਨਹੀਂ ਜੀ, ਗੱਲ ਸਮਝ ਤੋਂ ਬਾਹਰ, ਜਾਂ ਤਾਂ ਕੋਈ ਉਹਨੂੰ ਆਪਣੇ ਪੇਕੇ ਘਰ ਦੀ ਉਹ ਪਰੇਸ਼ਾਨੀ ਲੱਗੀ ਜੀ ਕੁਛ,
ਕਦਮ ਅੰਜਾਮ ਦਿੱਤਾ?
ਹੂੰ ਹੂੰ
ਇੱਥੇ ਦਾ ਕੋਈ ਪ੍ਰੋਬਲਮ ਕਿਸੇ ਗੱਲ ਦੀ ਹੈ ਹੀ ਨਹੀਂ ਜੀ।
ਤਾਂ ਉਹਨਾਂ ਨੇ ਕੋਈ ਦੱਸੀ ਵੀ ਇਹ ਗੱਲਬਾਤ ਤੁਹਾਨੂੰ ਬਾਅਦ ਦੇ ਵਿੱਚ
ਹੂੰ
ਨਾ ਨਹੀਂ ਦੱਸ ਦਿੰਦੀ ਫਿਰ ਵੀਰ ਜੀ ਇੱਥੋਂ ਤੱਕ ਨੌਬਤ ਕਾਹਨੂੰ ਆਉਂਦੀ ਜੀ।
ਜਦੋਂ?
ਹੂੰ
ਮੈਂ ਤੁਹਾਨੂੰ ਆਪਦੇ ਘਰੇ ਛੋਟੀ ਭਰਜਾਈ ਨੇ ਆਪਣੀ ਧੀ ਸਮਝਿਆ ਸੀ ਜੀ, ਤੇ ਮੈਨੂੰ ਵੀ ਉਹ ਆਪਦਾ ਬਾਪ ਹੀ ਸਮਝਦੀ ਸੀ ਜੀ ਵੀ ਮੇਰੇ ਫਾਦਰ ਸਾਹਿਬ ਨੇ ਇਹ। ਤੇ ਵੀਰ ਜੀ ਬਹੁਤ ਮਾੜਾ ਹੋਇਆ, ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਇਹ।
ਛੋਟੀ ਗੁੜੀਆ ਕਿੰਨੇ ਸਾਲ ਦੀ ਸੀ?
ਛੋਟੀ ਗੁੜੀਆ ਵੀਰ ਜੀ ਅੱਠ ਸਾਲ ਦੀ ਸੀ, ਸਾਰੇ ਮੁਹੱਲੇ ਦੀ ਬੜੀ ਲਾਡਲੀ ਧੀ ਸੀ ਉਹ, ਬਹੁਤ ਇੰਟੈਲੀਜੈਂਟ, ਗੋਲਡ ਮੈਡਲਿਸਟ ਸੀ ਕੁੜੀ ਉਹ।
ਤਾਂ ਲੱਗਦਾ ਸੀ ਵੀ ਕੋਈ ਅਜਿਹਾ ਉਹਨਾਂ ਦੀ ਪਰੇਸ਼ਾਨੀ ਹੋਣੀ, ਕਿਉਂਕਿ ਛੋਟੀ ਬੱਚੀ ਤੱਕ ਨੂੰ ਜਿਹੜਾ ਜ਼ਹਿਰ।
ਨਾ ਨਾ ਜੀ, ਬੱਚੀ ਨਾਲ ਕੋਈ ਪਰੇਸ਼ਾਨੀ ਨਹੀਂ, ਉਹ ਤਾਂ ਬਸ ਉਹਨੇ ਪਤਾ ਨਹੀਂ ਕੀ ਸਮਝ ਤੋਂ ਬਾਹਰ ਆ ਵੀ ਆਪ ਪੀਤੀ, ਨਾਲ ਦੀ ਨਾਲੇ ਛੋਟੀ ਬੱਚੀ ਦੇ ਮੂੰਹ ਨੂੰ ਲਾਤਾ ਗਲਾਸ ਹੋਈ। ਤੇ ਛੋਟੀ ਬੱਚੀ ਨੇ ਦੋ ਤਿੰਨ ਮਿੰਟ ਬਾਅਦ ਮੈਨੂੰ ਦੱਸਿਆ ਵੀ ਡੈਡੀ ਮ- ਵੀ ਮੰਮੀ ਨੇ ਕੋਈ ਕੌੜੀ ਚੀਜ਼ ਮੇਰੇ ਮੂੰਹ 'ਚ ਪਾਤੀ।
ਹੂੰ
ਅੱਛਾ।
ਬਹੁਤ ਮਾੜਾ ਹੋਇਆ ਬਾਈ ਜੀ, ਘਰ ਪੱਟਿਆ ਗਿਆ ਸਾਡਾ ਬਿਲਕੁਲ, ਬਹੁਤ ਜ਼ਿਆਦਾ ਨਾ ਪੂਰਾ ਹੋਣ ਵਾਲਾ ਘਾਟਾ ਜੀ ਪਰਿਵਾਰ ਦਾ, ਇਹ ਨਹੀਂ ਪੂਰਾ ਹੋ ਸਕਦਾ। ਘਰ ਮੁੱਦਾ ਵੱਜ ਗਿਆ ਬਿਲਕੁਲ ਜੀ।
ਸਰ, ਜਿਹੜਾ ਸੁਸਾਈਡ ਮਾਮਲਾ ਹੈ ਜੀ, ਇਸ ਦੇ ਸੰਬੰਧੀ ਅੱਜ ਫੋਰੈਂਸਿਕ ਟੀਮ ਵੀ ਆਈ ਹੈ, ਜਾਂਚ ਕੀਤੀ ਹੈ, ਸਰ ਕੀ ਗੱਲਬਾਤ ਸਾਹਮਣੇ ਨਿਕਲ ਕੇ ਆਈ ਹੈ?
ਇਹ ਸਰ ਜੀ ਪਰਸੋਂ ਕੁ ਨਾ ਸ਼ਾਮ ਨੂੰ ਉਹ ਲੇਡੀ ਸੀ ਸੁਖਵਿੰਦਰ ਕੌਰ, ਇੱਥੇ ਹੀ ਬਹੂ ਸੀ ਉਹ, ਉਹਨੇ ਆਪਣੀ ਬੇਟੀ ਸਮੇਤ ਜੇ ਉਹ ਪੀ ਲਈ, ਦਵਾਈ ਪੀ ਲਈ ਜ਼ਹਿਰੀਲੀ, ਜੋ ਪਰਸੋਂ ਰਾਤ ਨੂੰ ਐਡਮਿਟ ਹੋਏ ਸੀ ਅਤੇ ਕੱਲ੍ਹ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਲੇਡੀ ਦੀ ਡੈਥ ਹੋ ਗਈ ਰਜਿੰਦਰਾ ਹਸਪਤਾਲ 'ਚ।
ਜੀ।
ਅਤੇ ਉਸ ਤੋਂ ਬਾਅਦ ਬੇਟੀ ਦੀ ਆ ਗਿਆ ਪਿੱਛੇ ਮੈਸੇਜ ਵੀ ਉਹਨਾਂ ਦੀ ਬੇਟੀ ਦੀ ਡੈਥ ਹੋ ਗਈ।
ਹੂੰ
ਫਿਰ ਕੱਲ੍ਹ ਐਫ I R lodge ਕਰਕੇ ਉਹਦੇ ਬਿਆਨਾਂ 'ਤੇ ਅਤੇ ਪਰਿਵਾਰ 'ਤੇ, ਅਤੇ ਆਪਾਂ ਉੱਥੇ ਪੋਸਟਮਾਰਟਮ ਕਰਾਇਆ ਸੀ, ਮੁਕੱਦਮਾ ਦਰਜ ਕੀਤਾ ਸੀਗਾ ਅਤੇ ਮੁਲਜ਼ਮ ਨੇ ਜੋ ਇੱਥੇ ਉਹ ਫਰਾਰ ਨੇ ਅਤੇ ਅੱਗੇ ਫੋਰੈਂਸਿਕ ਲੈਬ ਬੁਲਾਈ ਸੀ ਅੱਜ, ਉਹਨਾਂ ਨੇ ਅੱਗੇ ਮੌਕੇ ਸਰਚ ਕੀਤੀ ਹੈ, ਪਰੰਤੂ ਪਬਲਿਕ ਪਲੇਸ ਹੋਣ ਕਰਕੇ ਅੱਗੇ ਉਹ ਆਪਣੀ ਕਾਰਵਾਈ ਕਰ ਰਹੇ ਨੇ, ਜਿਹੀ ਜਿਹੀ ਵੀ ਬਣਦੀ ਹੋਊਗੀ ਅੱਗੇ ਅਸੀਂ ਕਾਰਵਾਈ ਦੇ ਅਮਲ 'ਚ ਲਿਆਵਾਂਗੇ।
ਜੀ।